ਹਰੇਕ ਬੰਦਾ ਆਪਦੀ ਜਿਵੇਂ ਪਰਿਵਾਰ ਸਮਝ ਕੇ ਇੱਥੇ ਆ ਕੇ ਡੀਲ ਕਰਦਾ, ਕੋਈ ਡੀਲ ਇਹੋ ਜਿਹੀ ਨਹੀਂ ਹੁੰਦੀ ਵੀ ਫਸਵੀਂ ਹੁੰਦੀ ਆ, ਰੋ ਪਿੱਟ ਕੇ ਹੁੰਦੀ ਆ। ਪਤਾ ਨਹੀਂ, ਇਹ ਤਾਂ ਉੱਪਰ ਵਾਲੇ ਦੀ ਕਿਰਪਾ ਜਣੀ, ਉਹਦੀ ਕਿਰਪਾ ਨਾਲ ਹੀ ਸਾਰਾ ਕੁਝ ਹੋ ਰਿਹਾ ਹੈਗਾ ਇਹ। ਮਤਲਬ ਆਪਾਂ ਗੱਲ ਕਰ ਰਹੇ ਹਾਂ ਵੀ 100% ਲੋਨ ਵਾਲੀ ਕਾਰ ਇਹ ਆ ਉਹ। ਵਧੀਆ ਗਰਮ ਹੋਇਆ ਪਿਆ ਮਾਹੌਲ, ਆ ਜਾਇਆ ਕਰੋ ਮੇਲੇ ਤੇ, ਬਹੁਤ ਵਧੀਆ ਹੁੰਦਾ ਮਾਹੌਲ ਜੀ। ਕੋਈ ਪਹਿਲੇ ਨਾਂ ਦੀ ਕਾਰ ਲੈਣਾ ਚਾਹੁੰਦਾ, ਬਹੁਤ ਸੋਹਣੀ ਕਾਰ ਆ, ਫੌਜੀ ਸਾਹਿਬ ਦੀ ਗੱਡੀ ਆ ਤੇ ਪੂਰੀ ਨਵੀਂ ਨਕੋਰ ਪਈ ਆ, ਮਤਲਬ ਪਹਿਲੀ ਨਵੀਂ ਕਢਾਈ ਹੀ ਕਾਰ ਉਹਨਾਂ ਦੀ। 8 ਮਾਡਲ ਨੋਵਾ, ਜੇ ਭਰਾ ਸਾਡੇ ਕੋਈ ਦੇਖਦੇ ਨੇ ਫੌਜੀ ਬੈਂਡ ਵਾਲੇ, ਮਲਵਈ ਗਿੱਧੇ ਵਾਲੇ, ਉਹਨਾਂ ਵਾਸਤੇ ਬਹੁਤ ਬੈਸਟ ਕਾਰ ਆ। ਆਹਾ ਹਾ, ਬਹੁਤ ਸੋਹਣੀ ਕਾਰ, ਟੌਪ ਦੀ ਕਾਰ, ਮਤਲਬ ਸਾਰੇ ਮੇਲੇ ਦੀ ਟੌਪ ਦੀ ਕਾਰ ਆ। ਬਹੁਤ ਸਸਤੇ ਰੇਟ ਦੇ ਵਿੱਚ ਜੇ ਤੁਸੀਂ ਅਲਟੋ ਲੈਣਾ ਚਾਹੁੰਦੇ ਹੋ, ਇਸ ਗੱਡੀ ਨੂੰ ਧਿਆਨ ਨਾਲ ਦੇਖ ਲਿਓ। ਸਿਰਫ 75,000 ਰੁਪਏ ਤੁਹਾਨੂੰ ਅਸੀਂ ਇਹ ਅਲਟੋ ਦਵਾਂਗੇ 7। ਵਾਜਬ ਰੇਟ ਦੇ ਵਿੱਚ i20, ਬਹੁਤ ਘੱਟ ਰੇਟ, 1,75,000 ਰੁਪਏ ਦੀ 12 ਮਾਡਲ ਗੱਡੀ। ਤੇ ਤੁਸੀਂ ਦੇਖ ਰਹੇ ਹੋ ਸਾਹਮਣੇ ਬਲੈਕ, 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 20 ਇੰਚੀ ਅਲਾਏ ਪਾਏ ਨੇ ਦੇਖੋ, ਮਤਲਬ ਪੂਰੀ ਘੈਂਟ ਜੈਂਗੋ ਬਣਾਈ ਪਈ ਆ ਗੱਡੀ। 8-9 ਹਜ਼ਾਰ ਕਿਲੋਮੀਟਰ ਗੱਡੀ ਚੱਲੀ ਆ, 4x4 automatic, 2013 model automatic ਗੱਡੀ ਹੈ ਜੀ, 3.25 ਲੱਖ ਰੁਪਏ ਦੀ ਵਰਨਾ। ਤੇ ਇਹ ਸਾਡੇ ਕੋਲ ਅੱਜ ਗੱਡੀ ਵੇਚਣ ਆਈ ਸੀ ਨੋਵਾ ਕ੍ਰਿਸਟਾ। ਤੇ ਜਦੋਂ ਇਹਦਾ ਕਾਲ ਆਈ, 500 ਰੁਪਈਆ ਕਹਿੰਦਾ ਐਂਟਰੀ ਆ, ਮੈਂ ਕਿਹਾ ਹਾਂਜੀ ਐਂਟਰੀ ਹੈ ਜੀ। ਤੇ 500 ਰੁਪਈਆ ਐਂਟਰੀ, ਇਹ ਭਰਾ ਸਾਡਾ ਦਲੇਰੀ ਨਾਲ ਆਇਆ, ਆ ਕੇ ਗੱਡੀ ਖੜਾਈ। ਤੇ ਕਿੰਨੇ ਟਾਈਮ 'ਚ ਗੱਡੀ ਵਿਕੀ ਆਪਣੀ?
ਅੱਧੇ ਘੰਟੇ 'ਚ।
ਅੱਧੇ ਘੰਟੇ 'ਚ। ਅੱਧੇ ਵਾਸਤੇ
ਆਉਣ ਸਾਰ ਹੀ ਗਾਹਕ ਲੱਗ ਗਏ ਜੀ, ਗੱਡੀ ਖਿਲਾਰੀ ਵਾਲੇ ਆ ਗਏ ਜੀ। ਆਉਣ ਸਾਰ ਹੀ ਗਾਹਕ ਲੱਗ ਗਏ ਨਾਲ ਦੀ ਨਾਲ ਹੀ।
ਗੱਡੀ ਡਿਲੀਵਰ ਹੋ ਗਈ। ਠੀਕ ਹੈ ਜੀ, ਲੈ ਕੇ ਆਇਆ ਕਰੋ ਗੱਡੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਕਾਰ ਮੇਲਾ ਅਮਰਗੜ੍ਹ ਤੋਂ। ਅੱਜ 9 ਨਵੰਬਰ ਕਾਰ ਮੇਲੇ ਤੇ ਆਪਾਂ ਖੜੇ ਆ। ਬਹੁਤ ਵਧੀਆ ਮਾਹੌਲ ਰਿਹਾ, ਬਹੁਤ ਵਧੀਆ ਮਾਹੌਲ ਚੱਲ ਰਿਹਾ, ਆਪਾਂ ਇਹ ਕਹਿ ਸਕਦੇ ਹਾਂ। ਤੇ ਬਹੁਤ ਸੋਹਣੀਆਂ ਗੱਡੀਆਂ ਸੇਲ ਹੋਈਆਂ। ਐਤਕੀ ਅਸੀਂ ਥੋੜਾ ਜਿਹਾ ਆਪਣੀਆਂ ਟਰਮ ਕੰਡੀਸ਼ਨ ਚੇਂਜ ਕਰੀਆਂ ਸੀਗੀਆਂ। ਬਹੁਤ ਜੈਨੂਅਨ ਬੰਦੇ ਜਿਹੜੇ, ਮਤਲਬ ਬਹੁਤ ਜੈਨੂਅਨ ਕਸਟਮਰ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਅੱਜ ਗੱਡੀਆਂ ਵੇਚਣ ਆਏ ਸੀ। ਬਹੁਤ ਵਧੀਆ ਵਧੀਆ ਕਾਰਾਂ ਸਾਡੇ ਕੋਲ ਇਸ ਮੇਲੇ ਤੇ ਆਈਆਂ ਸੀਗੀਆਂ। ਤੇ ਤੁਸੀਂ ਦੇਖ ਰਹੇ ਹੋ ਸਾਹਮਣੇ ਬਲੈਕ, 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 ਤੇ ਸਾਰੀਆਂ ਬਲੈਕ ਹੀ ਖੜੀਆਂ ਔਰ ਅਲੱਗ-ਅਲੱਗ ਬ੍ਰਾਂਡ ਖੜੇ ਨੇ। ਤੇ ਤੁਹਾਨੂੰ ਸਾਰਾ ਸਟਾਕ ਦਿਖਾਉਂਦੇ ਆ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਵੀਡੀਓ ਵਧੀਆ ਲੱਗੀ ਆ ਤਾਂ ਸ਼ੇਅਰ ਕਰ ਦਿਓ। ਕਿੱਥੋਂ ਕਿੱਥੋਂ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ, ਇਹ ਗੱਲ ਸਾਨੂੰ ਜ਼ਰੂਰ ਦੱਸ ਦਿਆ ਕਰੋ ਇੱਕ ਵਾਰੀ। ਤੇ ਇਸ ਮੇਲੇ ਦੇ ਵਿੱਚ ਇੱਕ ਖਾਸੀਅਤ, 30 ਮਿੰਟ ਦੇ ਵਿੱਚ ਲੋਨ, ਸਰਟੀਫਾਈਡ ਰਿਪੋਰਟ, ਕੱਲੀ ਕੱਲੀ ਗੱਡੀ ਦੇ ਨਾਲ ਗਿਫਟ, ਆਨਲਾਈਨ ਗਿਫਟ। ਮਤਲਬ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਤਾਂ ਆਨਲਾਈਨ ਗਿਫਟ। ਇਸ ਤਰ੍ਹਾਂ ਦਾ ਅਸੀਂ ਰੱਖਿਆ ਸੀ। ਮਹੀਨੇ ਦੇ ਦੂਜੇ ਹਫਤੇ ਅਸੀਂ ਦੂਜੇ ਐਤਵਾਰ ਇਹ ਕਾਰ ਮੇਲਾ ਅਮਰਗੜ੍ਹ ਵਿਖੇ ਲਾਉਂਦੇ ਹਾਂ, ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ। ਤੇ ਬਹੁਤ ਵਧੀਆ ਉਤਸ਼ਾਹ, ਬਹੁਤ ਵਧੀਆ ਭਰਵਾਂ ਹੁੰਗਾਰਾ ਤੁਹਾਡੇ ਵੱਲੋਂ ਮਿਲਦਾ ਹਰ ਮੇਲੇ ਦੇ ਉੱਪਰ। ਅਗਲਾ ਜਿਹੜਾ ਮੇਲਾ ਜੀ ਉਹ 13 ਦਸੰਬਰ ਦਾ ਹੈਗਾ, ਪਹੁੰਚਿਆ ਕਰੋ ਜਰੂਰ। ਬਹੁਤ ਵਧੀਆ ਮਾਹੌਲ ਹੁੰਦਾ, ਬਹੁਤ ਵਧੀਆ ਤੁਹਾਨੂੰ ਮਾਹੌਲ ਇੱਥੇ ਅਸੀਂ ਇਸ ਮੇਲੇ ਤੇ ਦਿੰਦੇ ਹਾਂ। ਪਹਿਲੀ ਕਾਰ ਆਪਾਂ ਸਟਾਕ ਦਿਖਾਉਂਦੇ ਹਾਂ ਤੁਹਾਨੂੰ, ਫਟਾਫਟ ਦੱਸਦੇ ਜਾਵਾਂਗੇ। ਜ਼ਿਆਦਾ ਰਿਪੋਰਟ ਚਾਹੀਦੀ ਹੋਊ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਉਹਤੇ ਕਾਲ ਕਰਕੇ ਤੁਸੀਂ ਪਤਾ ਕਰ ਸਕਦੇ ਹੋ। 2024 ਮਾਡਲ, ਸਿਰਫ 8-9 ਹਜ਼ਾਰ ਕਿਲੋਮੀਟਰ ਗੱਡੀ ਚੱਲੀ ਆ, 4x4 automatic, ਬਹੁਤ ਘੱਟ ਮਾਰਕੀਟ ਦੇ ਵਿੱਚ ਆਉਂਦੀ ਆ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਲਓ। ਗੱਡੀ ਆਲ ਓਰੀਜਨਲ ਪੇਂਟ ਦੇ ਵਿੱਚ ਆ, 4x4 ਹੈ, ਟਾਇਰ ਅਲੋਏ ਸਭ ਕੰਪਨੀ ਦੇ ਨੇ ਤੇ ਬਹੁਤ ਸੋਹਣੀ ਕੰਡੀਸ਼ਨ 'ਚ ਆ ਗੱਡੀ। ਮਤਲਬ ਇੰਟੀਰੀਅਰ ਇੰਟੂਰੀਅਰ ਪੂਰਾ ਨਵਾਂ, ਬਿਲਕੁਲ ਫਰੈਸ਼ ਪਿਆ ਔਰ 10,000 ਕਿਲੋਮੀਟਰ ਤੋਂ ਥੱਲੇ ਥੱਲੇ ਹੀ ਚੱਲੀ ਹੋਈ ਆ। i20 2021 model, 22 ਦੀ ਰਜਿਸਟਰ, BS6 ਤੇ ਇਹ ਵੀ ਦੇਖੋ, ਮੈਜਿਕ ਬਲੈਕ ਕਲਰ ਦੇ ਵਿੱਚ ਆ, ਬਹੁਤ ਵਧੀਆ ਕਾਰ ਆ, 1 ਲੱਖ ਕਿਲੋਮੀਟਰ ਚੱਲੀ ਹੋਈ ਆ। 6.5 ਲੱਖ ਰੁਪਏ ਦੀ ਤੁਹਾਨੂੰ ਗੱਡੀ ਇਹ ਆਲ ਓਰੀਜਨਲ ਪੇਂਟ ਦੇ ਵਿੱਚ ਸਪੋਰਟਸ ਮਾਡਲ ਦੇ ਵਿੱਚ ਮਿਲੂਗੀ ਜੀ। ਥਾਰ, ਬਹੁਤ ਵਧੀਆ ਥਾਰ, 2015 ਮਾਡਲ, 4,75,000 ਰੁਪਏ ਦੀ ਰੇਂਜ ਦੇ ਵਿੱਚ। ਆਹ ਤੁਹਾਨੂੰ ਦਿਖਾ ਰਹੇ ਆ, ਦੇਖੋ ਕਿੰਨੀ ਘੈਂਟ, ਦੇਖੋ ਬਾਈ ਨੇ ਅਲਾਏ ਲੂਏ ਪਾਏ ਹੋਏ ਨੇ, ਉੱਚੀ ਚਕਾਈ ਹੋਈ ਆ ਪੂਰੀ ਐਨ, 20 ਇੰਚੀ ਅਲਾਏ ਪਾਏ ਹੋਏ ਨੇ। ਦੇਖੋ, ਮਤਲਬ ਪੂਰੀ ਘੈਂਟ ਜੈਂਗੋ ਬਣਾਈ ਪਈ ਆ ਗੱਡੀ। ਹੁਸ਼ਿਆਰਪੁਰ ਦਾ ਮੇਰੇ ਖਿਆਲ ਨਵੇਂ ਸ਼ਹਿਰ ਦਾ ਨੰਬਰ ਆ, PB 32, black colour ਦੇ ਵਿੱਚ। ਗੱਡੀ ਦਾ ਰੇਟ ਆ 1,75,000 ਰੁਪਏ ਜੀ। 2016 ਮਾਡਲ ZDI Swift, 5,50,000 ਰੁਪਏ ਦੀ, ZDI ਮਤਲਬ ਟੌਪ ਮਾਡਲ ਦੇ ਵਿੱਚ ਆ, ਨੰਬਰ ਓਰੀਜਨਲ ਪੰਜਾਬ ਦਾ। 12 ਮਾਡਲ ਅਲਟੋ, 1,80,000 ਰੁਪਏ ਦੀ, ਅਲਾਏ ਪਏ ਹੋਏ ਨੇ, ਬਹੁਤ ਸੋਹਣੀ ਕੰਡੀਸ਼ਨ 'ਚ ਕਾਰ ਹੈ, ਪਾਰਟੀ ਦੀ ਗੱਡੀ ਆਈ ਹੋਈ ਹੈ ਸਾਡੇ ਕੋਲੇ। 2015 ਮਾਡਲ ਸਵਿਫਟ, 4,25,000 ਰੁਪਏ ਦੀ ਜੀ। ਤੇ ਸਿਆਜ਼ ਆ ਗਈ ਜੀ ਬਹੁਤ ਵਧੀਆ ਸਾਡੇ ਕੋਲੇ, 2018 ਮਾਡਲ VDI, 6 lakh ਰੁਪਏ ਜੀ, ਤੇ ਬਾਕੀ ਮੌਕੇ ਤੇ ਨੈਗੋਸ਼ੀਏਬਲ ਹੋ ਜਾਊਗਾ ਜੀ। ਤੇ ਇਹ ਆ ਗਈ ਜੀ i20, 2,40,000 ਰੁਪਏ ਦੇ ਵਿੱਚ ਤੁਹਾਨੂੰ 2012 ਮਾਡਲ ਮਿਲ ਜੂਗੀ ਜੀ। ਇਹ ਆ ਗਈ ਜੀ 2011 ਮਾਡਲ ਅਲਟੋ, ਨਵੀਂ ਨਕੋਰ ਗੱਡੀ ਆ, 1,70,000 ਰੁਪਏ ਦੀ। ਸਾਹਮਣੇ ਡੀਲ ਵੀ ਚੱਲ ਰਹੀ ਆ, ਪਤਾ ਨਹੀਂ ਸ਼ਾਇਦ ਹੋ ਹੀ ਜਾਵੇ। ਇਹ ਹੈਗਾ ਜੀ ਜਪਨ, 2085 ਮਾਡਲ, 2013 ਮਾਡਲ ਆਟੋਮੈਟਿਕ ਗੱਡੀ ਹੈ ਜੀ, 3.25 ਲੱਖ ਰੁਪਏ ਦੀ ਵਰਨਾ, ਬਹੁਤ ਵਧੀਆ ਗੱਡੀ ਹੈ, ਲੈ ਜਾਓ। 15 ਮਾਡਲ, ਸਿਰਫ 50,000 ਚੱਲੀ ਹੋਈ, ਓਨਰ ਸੈਕਿੰਡ, ਬਹੁਤ ਵਧੀਆ ਗੱਡੀ ਆ, 1,50,000 ਕਿਲੋਮੀਟਰ ਚੱਲੀ ਹੋਈ ਹੈ ਜੀ ਤੇ ਸਿਰਫ 3.5 ਲੱਖ ਰੁਪਏ ਦੀ, ਆਲ ਓਰੀਜਨਲ, ਬਹੁਤ ਸੋਹਣੀ ਕਾਰ। ਇਹ ਆ ਗਈ ਜੀ ਸਕਾਰਪੀਓ 11 S11, 2019 model, first owner ਗੱਡੀ, 12 ਲੱਖ ਤੇ 25,000 ਰੁਪਏ ਦੀ। ਅਰਟਿਗਾ 2015 ਮਾਡਲ ZDI, 5 lakh ਤੇ 25,000 ਰੁਪਏ ਦੀ ਗੱਡੀ ਪੈ ਜੂਗੀ। ਆਲ ਓਰੀਜਨਲ, ਨਵੀਂ ਨਕੋਰ ਗੱਡੀ ਆ ਜਮੀ। ਇਹ ਗੱਡੀ ਵੀ ਲਗਭਗ ਸੇਲ ਹੋ ਚੁੱਕੀ ਹੈ ਜੀ। ਵਰਨਾ ਇਹ 16 ਮਾਡਲ ਤੇ 6 ਲੱਖ ਰੁਪਏ ਦੀ ਅਸੀਂ, 5,75,000 ਰੁਪਏ ਦੀ ਸੇਲ ਹੋਈ ਹੈ, ਬਹੁਤ ਵਧੀਆ ਗੱਡੀ। 14 ਮਾਡਲ ਪੋਲੋ ਜੀ, ਸੈਕੰਡ ਓਨਰ ਗੱਡੀ, 3,25,000 ਰੁਪਏ ਦੀ ਕੰਫਰਟ ਲਾਈਨ ਦੇ ਵਿੱਚ। ਇਹ ਆ ਗਈ ਜੀ ਪੁਸ਼ ਬਟਨ ਸਟਾਰਟ ਵਾਲੀ 2012 ਮਾਡਲ i20, 3 lakh ਤੇ 5000 ਰੁਪਏ। ਇਹ ਆ ਗਈ ਜੀ ਮਾਈਕਰਾ, ਨਿਸਾਨ ਦੀ Micra, first owner, second owner ਗੱਡੀ ਹੈ ਜੀ ਤੇ 1,85,000 ਰੁਪਏ ਦੀ ਗੱਡੀ ਤੁਹਾਨੂੰ ਪੈ ਜੂਗੀ। ਆਹਾ ਹਾ, ਬਹੁਤ ਸੋਹਣੀ ਕਾਰ, ਟੌਪ ਦੀ ਕਾਰ, ਮਤਲਬ ਸਾਰੇ ਮੇਲੇ ਦੀ ਟੌਪ ਦੀ ਕਾਰ। ਆਪਾਂ ਹਰੇਕ ਵੀਡੀਓ 'ਚ ਜਦੋਂ ਆਪਾਂ ਮੇਲੇ ਦੀ ਬਣਾਉਂਦੇ ਆ, ਤੁਹਾਨੂੰ ਇੱਕ ਗੱਡੀ ਟੌਪ ਦੀ ਦੱਸ ਦਿੰਦੇ ਆ ਪੂਰੀ ਵੀ ਇਹਨੇ ਮੇਲਾ ਲੁੱਟਿਆ। ਇਹ ਉਹੋ ਜਿਹੀ ਗੱਡੀ ਆ, 13 ਮਾਡਲ, 14 ਦੀ ਰਜਿਸਟਰਡ, 80,000 ਚੱਲੀ ਹੋਈ ਆ, ਆਲ ਓਰੀਜਨਲ, ਰੇਟ ਵੀ ਫਿਰ ਥੋੜਾ ਜਿਹਾ ਕੈੜਾ ਹੀ ਹੁੰਦਾ ਇਹ ਜੀ ਗੱਡੀ ਦਾ। 3,90,000 ਰੁਪਏ ਦੀ ਗੱਡੀ, VDI ਗੱਡੀ, ਫਸਟ ਓਨਰ ਕਾਰ। ਇਹ ਆ ਗਈ ਦੀ ਬਲੈਨੋ ਆ ਗਈ ਜੀ, ਇਹ 16 ਮਾਡਲ ਗੱਡੀ, ਫਸਟ ਓਨਰ ਗੱਡੀ ਆ, ਅਲਫਾ ਮਾਡਲ ਦੇ ਵਿੱਚ। ਮਤਲਬ ਇਹੋ ਜਿਹੀਆਂ ਕਾਰਾਂ ਨੇ ਜਿਹੜੀਆਂ ਮਿਲਦੀਆਂ ਨਹੀਂ, ਡੈਲਟਾ ਹੀ ਮਿਲਣਗੀਆਂ ਤੁਹਾਨੂੰ ਬਲੈਨੋ ਜਿੰਨੀਆਂ ਲਓਗੇ ਤੁਸੀਂ, ਅਲਫਾ ਬਹੁਤ ਘੱਟ ਮਿਲੂਗੀ। 4,60,000। 18 ਮਾਡਲ, ਟੌਪ ਮਾਡਲ ਇਟੀਓਸ, 5,15,000 ਰੁਪਏ ਦੀ, VXD, number ਵੀ ਵਧੀਆ 5200। ਇਹ ਆ ਗਈ ਜੀ ਰਿਟਜ਼, 2013 ਮਾਡਲ ਰਿਟਜ਼ ਹੈ ਜੀ। ਤੁਸੀਂ ਰੇਟ ਕਨਫਰਮ ਕਰਨਾ ਤਾਂ ਇੱਕ ਵਾਰੀ ਕਾਲ ਕਰ ਲਿਓ, ਰੇਟ ਇਹ ਤੇ ਲਿਖਿਆ ਨਹੀਂ ਹੋਇਆ। ਇਹ 2010 ਮਾਡਲ ਅਲਟੋ ਹੈਗੀ ਆ, 1,10,000 ਰੁਪਏ ਦੀ NOC ਦੇ ਨਾਲ, ਵਧੀਆ ਕਾਰ ਹੈ। ਤੇ 2013 ਮਾਡਲ ਰਿਟਜ਼, ਤੇ ਇਹਦਾ ਵੀ ਰੇਟ ਪਾਇਆ ਨਹੀਂ ਹੋਇਆ, ਤੁਸੀਂ ਇਹਦਾ ਵੀ ਰੇਟ ਪੁੱਛ ਲਿਓ। ਇਹ ਮਤਲਬ ਦਾ ਇੱਕ ਪਾਸਿਓਂ ਆਈਆਂ ਹੋਈਆਂ ਨੇ ਦੋਨੋਂ ਗੱਡੀਆਂ, ਦੋਨਾਂ ਦਾ ਰੇਟ ਪਾਏ ਨਹੀਂ ਹੋਏ। 2012 ਰਜਿਸਟਰਡ 13, 2.5 ਲੱਖ ਰੁਪਏ ਦੀ ਗੱਡੀ ਇਹ ਰਿਟਜ਼ ਸਾਡੇ ਕੋਲ ਸੈਕੰਡ ਓਨਰ ਖੜੀ ਆ। ਇਹ ਆ ਗਈ ਸੈਂਟਰੋ, 2010 ਮਾਡਲ ਹੈ ਤੇ ਰੇਟ ਕਿੰਨਾ ਇਹਦਾ? 95,000, ਸਿਰਫ 95,000 ਰੁਪਏ ਦੀ ਗੱਡੀ ਸੈਂਟਰੋ ਜੀ, 10 ਮਾਡਲ। ਇਹ ਆ ਗਈ ਜੀ 2005 ਮਾਡਲ, 2005 ਮਾਡਲ ਸੈਂਟਰੋ, 85,000 ਰੁਪਏ ਦੀ ਰੇਂਜ ਦੇ ਵਿੱਚ, ਵਧੀਆ ਕਾਰ ਆ, ਨੰਬਰ ਵੀ ਵਧੀਆ। ਜੈਨ ਐਸਟੀਲੋ ਹੈ ਜੀ, ਇਹ 2011 ਮਾਡਲ ਦੇ ਵਿੱਚ ਹੈ, 1,60,000 ਰੁਪਏ ਦੀ ਰੇਂਜ ਦੇ ਵਿੱਚ ਹੈ। K10 2013 model, registered 14, VXI ਹੈ, 1,95,000 ਰੁਪਏ ਦੀ ਰੇਂਜ 'ਚ ਹੈ ਜੀ। ਤੇ ਇਹ ਆ ਗਈ ਜੀ ਅਲਟੋ, ਆਟੋ K10, ਆਟੋ K10 3.5 lakh ਰੁਪਏ, 18 ਮਾਡਲ ਗੱਡੀ ਹੈ। 2015 ਮਾਡਲ LXI, 2,55,000 ਰੁਪਏ ਦੀ 15 ਮਾਡਲ ਗੱਡੀ ਹੈ। ਇਹ ਆ ਗਈ ਜੀ 13 ਮਾਡਲ ਡਿਜ਼ਾਇਰ, 3,40,000 ਰੁਪਏ ਦੀ ਡਿਜ਼ਾਇਰ, ਬਹੁਤ ਵਧੀਆ ਕਾਰ ਹੈ, ਸੈਕੰਡ ਓਨਰ। ਵਾਜਬ ਰੇਟ ਦੇ ਵਿੱਚ i20, ਬਹੁਤ ਘੱਟ ਰੇਟ, 1,75,000 ਰੁਪਏ ਦੀ 12 ਮਾਡਲ ਗੱਡੀ, ਬਹੁਤ ਘੱਟ ਰੇਟ 'ਚ। 13 ਮਾਡਲ i10 petrol, 2 lakh ਰੁਪਏ ਦੀ ਰੇਂਜ ਦੇ। 13 ਮਾਡਲ i10 grand, 2,35,000 ਰੁਪਏ, ਡੀਜ਼ਲ ਦੇ ਵਿੱਚ 25 ਪਲੱਸ ਐਵਰੇਜ ਲੈਣੀ ਹੈ ਤਾਂ ਬਹੁਤ ਵਧੀਆ ਕਾਰ ਹੈ। i10 ਇਹ ਆ ਗਈ ਜੀ 1,45,000 ਰੁਪਏ, 2008 model, owner second. Santro automatic, CNG, all original, ਬਹੁਤ ਵਧੀਆ ਗੱਡੀ, ਸਿਰਫ 90,000 ਰੁਪਏ ਦੀ, ਆਲ ਓਰੀਜਨਲ। ਇਹ ਆ ਗਈ ਜੀ 2017 ਮਾਡਲ ਬਰੇਜ਼ਾ VDI, 5,30,000 ਰੁਪਏ ਦੀ ਰੇਂਜ ਦੇ, ਫਸਟ ਓਨਰ ਗੱਡੀ ਆ ਤੇ ਨੰਬਰ ਦਿੱਲੀ ਦਾ ਵਾ। ਆਟੋਮੈਟਿਕ 17 ਮਾਡਲ, ਇਹ ਦੋ ਗੱਡੀਆਂ ਸਾਡੇ ਕੋਲ ਹੈਗੀਆਂ ਨੇ ਇਸ ਟਾਈਮ। 3,25,000 ਰੁਪਏ ਦੀ 17 ਮਾਡਲ ਆਟੋਮੈਟਿਕ ਗੱਡੀ ਹੈ। ਇਹ ਆ ਗਈ ਜੀ ਸਵਿਫਟ ZXI 21 model, 6,25,000 ਰੁਪਏ ਦੀ, ਮਤਲਬ 6 ਲੱਖ ਤੋਂ ਥੱਲੇ ਹੀ ਮਿਲ ਜੂ ਗੱਡੀ ਇਹ। ਤੇ 12 ਮਾਡਲ ਆਪਣੇ ਕੋਲ ਆ ਗਈ ਜੀ ਹੋਂਡਾ, 20 ਮਾਡਲ ਦੇ ਵਿੱਚ 2,90,000 ਰੁਪਏ ਦੀ ਗੱਡੀ ਮਿਲ ਜੂਗੀ ਜੀ।
i10 grand petrol 17 model, 17 model i10 grand petrol 3,65,000 ਰੁਪਏ ਦੀ ਰੇਂਜ ਦੇ ਵਿੱਚ। ਟਿਆਗੋ, ਮਤਲਬ ਆਪਾਂ ਗੱਲ ਕਰ ਰਹੇ ਹਾਂ ਵੀ 100% ਲੋਨ ਵਾਲੀ ਕਾਰ ਇਹ ਆ, ਉਹ 3.5 ਲੱਖ ਰੁਪਏ ਦੀ ਆ, 18 ਮਾਡਲ ਹੈ ਤੇ ਟੌਪ ਐਂਡ ਮਾਡਲ। ਆਹ ਦੇਖ ਰਹੇ ਹੋ ਤੁਸੀਂ ਜੀ, ਇਹ ਤਿੰਨ ਡਿਲੀਵਰੀਆਂ ਇਸ ਟਾਈਮ ਸਾਹਮਣੇ ਤੁਹਾਡੇ ਗੱਡੀਆਂ ਖੜੀਆਂ ਨੇ, ਬਾਰੀ ਨਹੀਂ ਲੱਗ ਰਹੀ ਤੇ ਪੂਰਾ ਵਧੀਆ ਗਰਮ ਹੋਇਆ ਪਿਆ ਮਾਹੌਲ। ਆ ਜਾਇਆ ਕਰੋ ਮੇਲੇ ਤੇ, ਬਹੁਤ ਵਧੀਆ ਹੁੰਦਾ ਮਾਹੌਲ ਜੀ। ਤੇ ਲਓ ਹੁਣ ਤੁਹਾਨੂੰ ਅਗਲੀ ਗੱਡੀ ਦਿਖਾਉਂਦੇ ਆ। ਇਹ ਹੈਗੀ ਹੈ ਬਰੀਜ਼ਾ ZDI, ਬਹੁਤ ਵਧੀਆ ਕਾਰ ਹੈ ਤੇ 17 ਮਾਡਲ ਤੇ 6,25,000 ਰੁਪਏ ਤੱਕ ਤੁਹਾਨੂੰ ਇਹ ਗੱਡੀ ਮਿਲ ਜੂਗੀ ਜੀ। ਇਹ ਆ ਗਈ ਜੀ ਜ਼ਾਈਲੋ 14 ਮਾਡਲ, ਜੇ ਕੋਈ ਪਹਿਲੇ ਨਾਂ ਦੀ ਕਾਰ ਲੈਣਾ ਚਾਹੁੰਦਾ, ਬਹੁਤ ਸੋਹਣੀ ਕਾਰ ਆ, ਫੌਜੀ ਸਾਹਿਬ ਦੀ ਗੱਡੀ ਆ ਤੇ ਪੂਰੀ ਨਵੀਂ ਨਕੋਰ ਪਈ ਆ, ਮਤਲਬ ਪਹਿਲੀ ਨਵੀਂ ਕਢਾਈ ਹੀ ਕਾਰ ਉਹਨਾਂ ਦੀ, ਮਤਲਬ ਇੱਥੇ ਹੀ ਬੈਠੇ ਨੇ ਉਹ। ਇਹ ਰੇਟ ਤਾਂ ਇਹ ਬਹੁਤ ਮੰਗਦੇ ਸੀ, ਪਰ ਤੁਹਾਨੂੰ 2.25 ਦੀ ਰੇਂਜ 'ਚ ਇਹ ਦਵਾ ਦਾਂਗੇ ਕਾਰ। ਬਹੁਤ ਨਵੀਂ ਕਾਰ ਆ, ਕਿਸੇ ਪਾਸੇ ਕੋਈ ਕਮੀ ਨਹੀਂ। ਇਹ ਆ ਗਈ ਜੀ 11 ਮਾਡਲ ਗੱਡੀ, ਸਾਰੀ ਓਰੀਜਨਲ ਪੇਂਟ ਦੇ ਵਿੱਚ, ਆਲ ਓਰੀਜਨਲ ਪੇਂਟ ਦੇ ਵਿੱਚ 11 ਮਾਡਲ VDI ਹੈ ਤੇ ਗੱਡੀ ਦਾ ਰੇਟ ਹੈ ਜੀ 2,10,000। ਅਲਟੋ, ਬਹੁਤ ਸੋਹਣੀ ਅਲਟੋ ਆ ਗਈ ਜੀ, 11 ਮਾਡਲ, ਪੈਟਰੋਲ ਪਲੱਸ CNG ਹੈ। ਪੈਟਰੋਲ ਪਲੱਸ CNG, ਜੇ ਕੋਈ ਭਰਾ ਸਾਡਾ ਗੱਡੀ ਲੈਣਾ ਚਾਹੁੰਦਾ ਤਾਂ 1,65,000 ਰੁਪਏ ਤੁਹਾਨੂੰ ਗੱਡੀ ਇਹ ਮਿਲ ਜੂ। ਸੈਂਟਰੋ ਸਿਰਫ 70,000 ਰੁਪਏ ਸੈਂਟਰੋ, ਨਾ ਸਿਰਫ 75,000 ਰੁਪਏ ਸੈਂਟਰੋ ਆ ਗਈ ਜੀ, ਆਲ ਓਰੀਜਨਲ ਪੇਂਟ ਦੇ ਵਿੱਚ, 2004 ਮਾਡਲ, ਪਾਸ ਹੋਈ ਹੈ 29 ਤੱਕ। ਇਹ ਆ ਗਈ ਜੀ ਅਲਟੋ K10, 2013 model ਹੈ ਤੇ 2,20,000 ਰੁਪਏ, 2 ਲੱਖ ਰੁਪਏ ਦੀ ਤੁਹਾਨੂੰ ਲਗਭਗ ਇਹ ਮਿਲ ਜੂ। ਅਲਾਏ ਪਏ ਹੋਏ ਨੇ, ਪੰਜਾਬ ਨੰਬਰ, ਵਧੀਆ ਕਾਰ ਆ, ਸੋਹਣੀ। ਬਹੁਤ ਸਸਤੇ ਰੇਟ ਦੇ ਵਿੱਚ ਜੇ ਤੁਸੀਂ ਅਲਟੋ ਲੈਣਾ ਚਾਹੁੰਦੇ ਹੋ, ਇਸ ਗੱਡੀ ਨੂੰ ਧਿਆਨ ਨਾਲ ਦੇਖ ਲਿਓ। ਸਿਰਫ 75,000 ਰੁਪਏ ਤੁਹਾਨੂੰ ਅਸੀਂ ਇਹ ਅਲਟੋ ਦਵਾਂਗੇ। 7 12 ਮਾਡਲ ਜੀ, ਇਹ ਸਕੋਡਾ ਰੈਪਿਡ ਆਈ ਹੈ ਸਾਡੇ ਕੋਲੇ, ਕਸਟਮਰ ਦੀ ਕਾਰ ਹੈ। Top end model, alloy wheel, climate, auto climate AC ਵਾਲੀ, ਬਹੁਤ ਵਧੀਆ ਗੱਡੀ ਆ। 1 ਲੱਖ ਸਿਰਫ 80,000 ਰੁਪਏ ਤੁਹਾਨੂੰ ਗੱਡੀ ਦੇ ਦਾਂਗੇ ਜੀ। ਆ ਜਾਓ ਅੱਗੇ। 2012 ਮਾਡਲ VDI Dzire ਆ ਗਈ ਜੀ, ਇਹ ਫਸਟ ਓਨਰ ਗੱਡੀ ਆ ਤੇ 3,48,000 ਰੁਪਏ ਦੀ। ਗੱਡੀ ਬਹੁਤ ਸੋਹਣੀ ਆ, ਪਰ ਪਹਿਲੇ ਨਾਂ ਦੀ ਕਾਰ ਹੈ, ਟਾਇਰ ਟੂਰ ਸਾਰੇ ਕੁਝ ਨਵੇਂ ਨੇ। ਲੀਵਾ 2012 ਮਾਡਲ, 2.5 ਲੱਖ ਰੁਪਏ ਦੀ ਰੇਂਜ 'ਚ, ਸੈਕੰਡ ਓਨਰ ਗੱਡੀ ਆ, ਅਲਾਏ ਲੂਏ ਪਏ ਹੋਏ ਨੇ। ਠੀਕ ਆ, ਮਾੜਾ ਮੋਟਾ ਹੱਥ ਫੇਰੀ ਕਰਾਉਣੀ ਪਊ ਤੁਹਾਨੂੰ। 2012 ਮਾਡਲ ਗੱਡੀ i20, 12 model i20 ਹੈ ਜੀ, 2,45,000 ਰੁਪਏ ਦੀ, ਪਹਿਲੇ ਨਾਂ ਦੀ ਕਾਰ, ਪੂਰੀ ਸੋਹਣੀ ਕਾਰ। 2012 ਮਾਡਲ ਡਸਟਰ ਆ ਗਈ ਜੀ, ਇਹ 2,85,000 ਰੁਪਏ ਦੀ ਰੇਂਜ ਦੇ ਵਿੱਚ ਗੱਡੀ ਹੈ, 123 ਨੰਬਰ ਗੱਡੀ ਦਾ। ਤੇ ਇਹ ਆ ਗਈ ਜੀ ਫੋਰਡ ਦੀ ਫੀਗੋ, ਮਤਲਬ ਘੱਟ ਬਜਟ ਦੇ ਵਿੱਚ ਤੁਸੀਂ ਗੱਡੀ ਲੈਣਾ ਚਾਹੁੰਦੇ ਹੋ, 14 ਮਾਡਲ ਗੱਡੀ ਫੀਗੋ ਤੁਹਾਨੂੰ 2,10,000 ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ। ਅਲਾਏ ਕੰਪਨੀ ਦੇ ਨੇ, ਸੋਹਣੀ ਕਾਰ ਆ, ਸਟੈਂਡਿੰਗ ਸਟੂੰਡਿੰਗ ਤੁਸੀਂ ਦੇਖ ਹੀ ਰਹੇ ਹੋ, ਬਹੁਤ ਵਧੀਆ ਕਾਰ ਹੈਗੀ। ਤੇ ਇਹ ਗੱਡੀ ਆ ਗਈ ਜੀ ਸਵਿਫਟ VDI 2016, first owner ਗੱਡੀ ਆ, 4,25,000 ਰੁਪਏ ਦੀ ਰੇਂਜ ਦੇ ਵਿੱਚ ਹੈ।
ਤੇ ਆਹ ਗੱਡੀ ਆ ਗਈ ਜੀ ਇਨੋਵਾ, ਬਹੁਤ ਵਧੀਆ ਕਾਰ ਹੈ ਔਰ ਬਹੁਤ ਘੱਟ ਬੱਜਟ 'ਚ, 8 ਮਾਡਲ ਇਨੋਵਾ। ਜੇ ਭਰਾ ਸਾਡੇ ਕੋਈ ਦੇਖਦੇ ਨੇ ਫੌਜੀ ਬੈਂਡ ਵਾਲੇ, ਮਲਵਈ ਗਿੱਧੇ ਵਾਲੇ, ਉਹਨਾਂ ਵਾਸਤੇ ਬਹੁਤ ਬੈਸਟ ਕਾਰ ਹੈ, ਬਹੁਤ ਸਹੀ ਰੇਟ ਦੇ ਵਿੱਚ 1,75,000 ਰੁਪਏ ਤੁਹਾਨੂੰ ਗੱਡੀ ਇਹ ਮਿਲ ਜੂਗੀ ਜੀ। ਲਓ ਜੀ, ਇਹ ਸੀਗਾ ਸਟਾਕ ਸਾਡਾ। ਕੁਝ ਗੱਡੀਆਂ ਚਲੀਆਂ ਗਈਆਂ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਜਾਂਦਾ, ਟਾਈਮ ਨਹੀਂ ਲੱਗਦਾ ਵੀਡੀਓ ਕਰਨ ਦਾ। ਤੇ ਸਟਾਕ ਕਿਹੋ ਜਿਹਾ ਲੱਗਿਆ? ਅਗਲਾ ਮੇਲਾ ਜਿਹੜਾ ਹੈਗਾ ਜੀ ਉਹ 14 ਦਸੰਬਰ ਦਾ ਦਿਨ ਐਤਵਾਰ, ਮਤਲਬ ਮਹੀਨੇ ਦੇ ਸੈਕਿੰਡ ਐਤਵਾਰ। ਆਇਆ ਕਰੋ ਜਰੂਰ, ਗੱਡੀ ਲੈਣੀ ਆ, ਵੇਚਣੀ ਆ, ਲੋਨ ਕਰਾਉਣਾ, ਨਾਲ ਨਾਲ ਤੁਸੀਂ ਗਿਫਟ ਹੈਂਪਰ ਲਿਆ ਕਰੋ, ਨਾਲ ਮਾਹੌਲ ਦੇਖਿਆ ਕਰੋ। ਮਤਲਬ ਇਹੋ ਜਿਹਾ ਮਾਹੌਲ ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹਾ ਮਾਹੌਲ ਕੋਈ ਹੋਰ ਕਿਸੇ ਜਗ੍ਹਾ ਤੇ ਤੁਹਾਨੂੰ ਮਿਲ ਸਕਦਾ। ਬਿਲਕੁਲ ਫੈਮਿਲੀਅਰ ਮਾਹੌਲ ਹੁੰਦਾ, ਹਰੇਕ ਬੰਦਾ ਆਪਦੀ ਜਿਵੇਂ ਪਰਿਵਾਰ ਸਮਝ ਕੇ ਇੱਥੇ ਆ ਕੇ ਡੀਲ ਕਰਦਾ। ਕੋਈ ਡੀਲ ਇਹੋ ਜਿਹੀ ਨਹੀਂ ਹੁੰਦੀ ਵੀ ਫਸਵੀਂ ਹੁੰਦੀ ਆ, ਰੋ ਪਿੱਟ ਕੇ ਹੁੰਦੀ ਆ, ਪਤਾ ਨਹੀਂ, ਇਹ ਤਾਂ ਉੱਪਰ ਵਾਲੇ ਦੀ ਕਿਰਪਾ ਜਣੀ, ਉਹਦੀ ਕਿਰਪਾ ਨਾਲ ਹੀ ਸਾਰਾ ਕੁਝ ਹੋ ਰਿਹਾ ਹੈਗਾ ਇਹ। ਇਸ ਚੈਨਲ ਤੇ ਤੁਹਾਨੂੰ ਅਸੀਂ ਬਹੁਤ ਤਰ੍ਹਾਂ ਦੀਆਂ ਵੀਡੀਓ ਹੋਰ ਵੀ ਤੁਹਾਨੂੰ ਪਾਉਂਦੇ ਰਹਿੰਦੇ ਹਾਂ ਸਟਾਕ ਦੀਆਂ, ਕੱਲੀ ਕੱਲੀ ਗੱਡੀ ਦੀ ਡਿਟੇਲ, ਸਰਟੀਫਾਈਡ ਰਿਪੋਰਟ ਦੇਖਦੇ ਰਿਹਾ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ ਦੇ ਨਾਲ ਅਗਲੇ ਕਾਰ ਮੇਲੇ ਤੱਕ ਲਈ ਇਜਾਜ਼ਤ, ਸਤਿ ਸ਼੍ਰੀ ਅਕਾਲ।